ਦੇਖੋ, ਪਹਿਲਾਂ ਤਾਂ ਸਾਡੇ ਨਾਲ ਧੱਕਾ ਕੀਤਾ ਕਿ ਜ਼ਿਲ੍ਹਾ ਪ੍ਰੀਸ਼ਦ ਦਾ ਕੈਂਡੀਡੇਟ ਕੱਢਤਾ ਤੇ ਪੰਜ ਬਲਾਕ ਸੰਮਤੀਆਂ ਕੱਢ ਦਿੱਤੀਆਂ। ਇਲੈਕਸ਼ਨ ਤੋਂ ਭੱਜਣਾ ਗੁਨਾਹ ਵਾ, ਡਟ ਕੇ ਲੜਾਂਗੇ। ਵੋਟਾਂ ਦੇ ਪਿੱਛੋਂ 3 ਦਿਨ ਉਹਨਾਂ ਨੇ ਡੱਬੇ ਕੋਲ ਰੱਖਣੇ ਨੇ, ਤੇ ਉਦੋਂ ਸਰਕਾਰ ਸਾਡੇ ਨਾਲ ਧੱਕਾ ਨਾ ਕਰ ਦੇ। ਤੇ ਸਰਕਾਰ ਕੋਲੋਂ ਹਰ ਚੀਜ਼ ਦੀ ਆਸ ਹੈ। ਸਿਰਫ ਇਹ ਡਰ ਆ ਵੀ ਸਰਕਾਰ ਧੱਕਾ ਕਰਨਾ, ਉਹ ਤੋਂ ਬਚਣ ਦੀ ਲੋੜ ਹੈ।
ਬਾਜਵਾ ਸਾਹਿਬ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦਾ ਬਿਗਲ ਵੱਜ ਗਿਆ ਜੀ, ਤੁਹਾਡੇ ਵੱਲੋਂ ਤਿਆਰੀ ਸ਼ੁਰੂ ਹੋ ਗਈ ਆ।
ਦੇਖੋ, ਪਹਿਲਾਂ ਤਾਂ ਸਾਡੇ ਨਾਲ ਧੱਕਾ ਕੀਤਾ ਕਿ ਜ਼ਿਲ੍ਹਾ ਪ੍ਰੀਸ਼ਦ ਦਾ ਕੈਂਡੀਡੇਟ ਕੱਢਤਾ ਤੇ ਪੰਜ ਬਲਾਕ ਸੰਮਤੀਆਂ ਕੱਢ ਦਿੱਤੀਆਂ। ਇਸ ਦੇ ਬਾਵਜੂਦ ਅਸੀਂ ਇਲੈਕਸ਼ਨ ਲੜਨ ਡਏ ਆਂ, ਕਿਉਂਕਿ ਇਲੈਕਸ਼ਨ ਤੋਂ ਭੱਜਣਾ ਗੁਨਾਹ ਵਾ, ਡਟ ਕੇ ਲੜਾਂਗੇ। ਬਸ ਇੱਕੋ ਡਰ ਆ ਵੀ ਵੋਟਾਂ ਦੇ ਪਿੱਛੋਂ 3 ਦਿਨ ਉਹਨਾਂ ਨੇ ਡੱਬੇ ਕੋਲ ਰੱਖਣੇ ਨੇ, ਕਿਤੇ ਉਦੋਂ ਸਰਕਾਰ ਸਾਡੇ ਨਾਲ ਧੱਕਾ ਨਾ ਕਰ ਦੇ, ਕਿਉਂਕਿ ਇਸ ਸਰਕਾਰ ਕੋਲੋਂ ਹਰ ਚੀਜ਼ ਦੀ ਆਸ ਹੈ, ਇਹ ਕੋਈ ਵੀ ਖਰਾਬੀ ਕਰ ਸਕਦੇ ਆ। ਸੋ ਉਦੋਂ ਅਸੀਂ ਐਡਮਿਨਿਸਟ੍ਰੇਸ਼ਨ ਨੂੰ, ਇਲੈਕਸ਼ਨ ਕਮਿਸ਼ਨ ਨੂੰ ਵੀ ਕਹਾਂਗੇ ਕਿ ਧਿਆਨ ਰੱਖਣ, ਕੋਈ ਖਰਾਬੀ ਨਾ ਹੋਵੇ। ਡੀਸੀ ਸਾਹਿਬ ਨੂੰ ਵੀ ਕਹਾਂਗੇ, ਸਾਰੇ ਕਾ ਪਾਸੇ ਰੌਲਾ ਪਾਵਾਂਗੇ, ਸ਼ਿਕਾਇਤਾਂ ਕਰਾਂਗੇ।
20 ਬਲਾਕ ਸੰਮਤੀਆਂ ਤੇ ਤਿੰਨ ਜ਼ਿਲ੍ਹਾ ਪ੍ਰੀਸ਼ਦ ਹੈ ਜੀ, ਮੈਂਬਰਾਂ 'ਚ ਕਿਸ ਤਰ੍ਹਾਂ ਦਾ ਉਤਸ਼ਾਹ?
ਤੁਸੀਂ ਉਤਸ਼ਾਹ ਆਪ ਵੇਖ ਲਿਆ ਲੋਕਾਂ 'ਚ।
ਬਿਲਕੁਲ ਜੀ।
ਉਤਸ਼ਾਹ ਬਹੁਤ ਵਧੀਆ ਵਾ। ਸਿਰਫ ਇਹ ਡਰ ਆ ਵੀ ਸਰਕਾਰ ਧੱਕਾ ਕਰਨਾ, ਉਹ ਤੋਂ ਬਚਣ ਦੀ ਲੋੜ ਹੈ।
ਜ਼ਿਲ੍ਹਾ ਪ੍ਰੀਸ਼ਦ ਲਈ ਅਗਾਂਹ ਜਿਹੜੀ ਤੁਹਾਡੀ ਤਿਆਰੀ ਹੋਣੀ ਆ ਮੀਟਿੰਗਾਂ ਦੀ ਜਾਂ ਕੰਪੇਨਿੰਗ ਦੀ, ਉਹ ਕਿਸ ਤਰ੍ਹਾਂ ਦੀ ਆ ਜੀ?
ਬਸ ਇਸ ਤਰ੍ਹਾਂ ਮੀਟਿੰਗਾਂ ਕਰਦੇ ਫਿਰਨੇ ਆਂ, ਪਿੰਡੋਂ ਪਿੰਡੀ ਜ਼ੋਨ ਦੀਆਂ ਮੀਟਿੰਗਾਂ ਕਰਦੇ ਪਏ ਆਂ। ਵਧੀਆ ਤਿਆਰੀ ਹੋਊਗੀ, ਵਧੀਆ ਹੋਊਗਾ।
ਮੈਡਮ ਸਿੱਧੂ ਨੇ ਤਰ੍ਹਾਂ ਤਰ੍ਹਾਂ ਦੇ ਦੋਸ਼ ਲਾਏ ਆ ਜੀ, 500 ਕਰੋੜ ਦੇ ਵੀ ਸੀਐਮ ਲਈ ਵੀ ਵੇਚੀਆਂ ਜਾਂਦੀਆਂ, ਤਰਨਤਾਰਨ ਦੀ ਜਿਹੜੀ ਆ ਉਹ 5 ਕਰੋੜ 'ਚ ਵੇਚੀ ਗਈ ਆ ਜੀ।
ਦੇਖੋ, ਮੇਰੀ ਸੁਣੋ ਗੱਲ, ਇਲਜ਼ਾਮ ਲਾਉਣੇ ਬਹੁਤ ਸੌਖੇ ਨੇ, ਕਿਸੇ ਤੇ ਵੀ ਲਾ ਦਿਓ। ਇਲਜ਼ਾਮਾਂ ਨੂੰ ਜੇ ਤੇ ਕੋਈ ਸਬੂਤ ਦੇ ਸਕਣ ਤੇ ਫਿਰ ਤੇ ਗੱਲ ਮੰਨੀ ਹੈ, ਇਲਜ਼ਾਮ ਤਾਂ ਕਿਸੇ ਤੇ ਵੀ ਕੁਝ ਵੀ ਲੱਗ ਸਕਦਾ।
ਨਾਲ ਰਾਜਸਥਾਨ ਤੇ ਵੀ ਲਾਏ ਆ ਜੀ ਉੱਥੇ।
ਹਾਂਜੀ।
ਰਾਜਸਥਾਨ ਤੇ ਲਾਏ ਰੰਧਾਵਾ ਸਾਹਿਬ ਦੇ ਵੀ ਉਹਨਾਂ ਨੇ।
ਮੈਂ ਹਾਂ ਜੀ, ਇਲਜ਼ਾਮ ਕਿਸੇ ਤੇ ਵੀ ਲੱਗ ਸਕਦਾ, ਮੇਰੇ ਤੇ ਵੀ ਲੱਗ ਸਕਦਾ, ਹੁਣੇ ਮੈਡਮ ਸਿੱਧੂ ਤੇ ਵੀ ਕੋਈ ਲਾ ਦੂਗਾ। ਇਲਜ਼ਾਮ ਲਾਉਣਾ ਬਹੁਤ ਸੌਖਾ, ਗੱਲ ਤੇ ਸਬੂਤ ਦੇਣ ਦੀ ਹੈ। ਉਹ ਸਬੂਤ ਦੇ ਕੇ ਕਿਸੇ ਨੂੰ ਝੂਠਿਆਂ ਕਰੇ। ਇਲਜ਼ਾਮਾਂ ਦਾ ਕੋਈ ਬਹੁਤਾ ਮਤਲਬ ਨਹੀਂ ਰਹਿੰਦਾ, ਜਾਂ ਤਾਂ ਕੋਈ ਸਬੂਤ ਲਿਆਏ ਬੰਦਾ।
ਹਾਂਜੀ, ਕਾਲੇ ਖਜ਼ਾਨਾ ਜ਼ੋਨ ਹੈ ਜ਼ਿਲ੍ਹਾ ਪ੍ਰੀਸ਼ਦ ਦਾ ਤੁਹਾਡਾ, ਪਿਛਲੀ ਵਾਰੀ ਵੀ ਤੁਸੀਂ ਜੇਤੂ ਰਹੇ ਸੀ, ਕਿਸ ਤਰ੍ਹਾਂ ਦੀਆਂ ਤਿਆਰੀਆਂ, ਕਿਹੜੇ ਮੁੱਦੇ ਨੂੰ ਲੈ ਕੇ ਲੜ ਰਹੇ ਹੋ?
ਤਿਆਰੀਆਂ ਬਹੁਤ ਵਧੀਆ ਨੇ। ਅਸੀਂ ਲੋਕਾਂ ਦੇ ਮੁੱਦੇ ਨੂੰ ਲੈ ਕੇ ਚੋਣ ਲੜ ਰਹੇ ਹਾਂ, ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਦਾ ਕੰਮ ਹੈ ਲੋਕਾਂ ਨੂੰ ਸਹੂਲਤਾਂ ਦੇਣੀਆਂ, ਉਹਨਾਂ ਦੀਆਂ ਸਿਹਤ ਸਹੂਲਤਾਂ, ਦੂਜੀਆਂ ਸਹੂਲਤਾਂ। 29 ਮਹਿਕਮੇ ਜ਼ਿਲ੍ਹਾ ਪ੍ਰੀਸ਼ਦ ਦੇ ਅੰਡਰ ਆਉਂਦੇ ਨੇ। ਪਿਛਲੀ ਵਾਰੀ ਵੀ ਸਾਡੀ ਜ਼ਿਲ੍ਹਾ ਪ੍ਰੀਸ਼ਦ ਨੇ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦਿੱਤੀਆਂ ਸੀ। ਨਰੇਗਾ ਵਿੱਚ ਵੀ ਸਾਡੀ ਜ਼ਿਲ੍ਹਾ ਪ੍ਰੀਸ਼ਦ ਨੇ ਪੂਰੇ ਇੰਡੀਆ 'ਚੋਂ ਪਹਿਲਾ ਸਥਾਨ ਹਾਸਲ ਕੀਤਾ ਸੀ। ਅਸੀਂ ਵੱਧ ਤੋਂ ਵੱਧ ਨਰੇਗਾ ਯੂਜ਼ ਕੀਤੀ ਸੀਗੀ।
ਹੋਰ ਵੀ ਅਸੀਂ ਜੋ ਵੀ ਕਰ ਸਕਦੇ ਹਾਂ, ਅਸੀਂ ਅੱਗੇ ਤੋਂ ਵੀ ਕਰਾਂਗੇ। ਲੋਕਾਂ ਦੀਆਂ ਸੁੱਖ ਸਹੂਲਤਾਂ ਲਈ ਵੱਧ ਤੋਂ ਵੱਧ ਕੰਮ ਕਰਾਂਗੇ। ਇਸ ਕਰਕੇ ਅਸੀਂ ਲੋਕਾਂ ਨੂੰ ਬੇਨਤੀ ਕਰਦੇ ਹਾਂ, ਭਰਾਓ, ਸਾਨੂੰ ਵੋਟਾਂ ਪਾਓ, ਸਾਨੂੰ ਜਿਤਾਓ, ਅਸੀਂ ਤੁਹਾਡੀਆਂ ਸੁੱਖ ਸਹੂਲਤਾਂ ਦਾ ਧਿਆਨ ਰੱਖਾਂਗੇ।
ਇਹ ਮੀਟਿੰਗ ਹੋਈ ਆ, ਭਰਵਾਂ ਇਕੱਠ ਸੀ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਨੂੰ ਲੈ ਕੇ, ਕੀ ਕਹਿੰਦੇ?
ਵੇਖੋ ਬਾਠ ਸਾਹਿਬ, ਤੁਸੀਂ ਵੀ ਇੱਥੇ ਮੌਜੂਦ ਸੀ। ਤਕਰੀਬਨ ਜਿਹੜੀ ਇਹ ਮੀਟਿੰਗ ਸੀ, ਇਹ ਰੱਖੀ ਤੇ ਇੱਕ ਮੀਟਿੰਗ ਸੀ ਜ਼ਿਲ੍ਹਾ ਪ੍ਰੀਸ਼ਦ 16 ਨੰਬਰ ਜ਼ੋਨ ਕਾਲਾ ਅਫਗਾਨਾ ਵਾਸਤੇ ਤੇ ਸਾਡੇ ਜਿਹੜੇ ਚਾਰ ਜ਼ੋਨ ਨੇ ਸੰਮਤੀਆਂ ਦੇ, ਉਹਨਾਂ ਦੀ ਵੋਟਾਂ ਜਾਂ ਉਮੀਦਵਾਰਾਂ ਦੀ ਜਾਣ ਪਛਾਣ ਵਾਸਤੇ। ਪਰ ਤੁਸੀਂ ਵੇਖਿਆ ਕਿ ਇਹ ਮੀਟਿੰਗ ਜਿਹੜੀ ਆ, ਇਹ ਰੈਲੀ ਦਾ ਰੂਪ ਧਾਰ ਗਈ। ਲੋਕਾਂ 'ਚ ਕਿੰਨਾ ਉਤਸ਼ਾਹ ਹੈ। ਬਾਕੀ ਜਿਵੇਂ ਬਾਜਵਾ ਸਾਹਿਬ ਨੇ ਵੀ ਗੱਲ ਰੱਖੀ, ਖੋਖਰ ਸਾਹਿਬ ਨੇ ਵੀ ਗੱਲ ਰੱਖੀ, ਅਸੀਂ ਸਿਰਫ ਇਸ ਕਰਕੇ ਵਿਰੋਧ ਕਰਕੇ, ਵਿਰੋਧੀ ਹੋਣ ਕਰਕੇ ਨਹੀਂ, ਤੁਸੀਂ ਕਿਸੇ ਕੋਲੋਂ ਵੀ ਵੈਰੀਫਾਈ ਕਰ ਸਕਦੇ ਵੀ ਜਿੰਨੇ ਮੁੱਦੇ ਅਸੀਂ ਚੁੱਕੇ ਨੇ, ਉਹ ਸਾਰੇ ਤੱਥਾਂ ਦੇ ਆਧਾਰਿਤ ਨੇ। ਸੋ ਸਾਡੇ ਵਰਕਰਾਂ ਪੂਰਾ ਉਤਸ਼ਾਹ ਹੈ ਜੀ। ਸੋ ਸਾਨੂੰ ਪੂਰਾ ਵਿਸ਼ਵਾਸ ਹੈ, ਸਾਡੇ ਵਰਕਰਾਂ ਤੇ ਮਾਣ ਵੀ ਹੈ ਕਿ ਅਸੀਂ ਜਿੱਤ ਪ੍ਰਾਪਤ ਕਰਾਂਗੇ।